ਹਾਂ
ਇਹ ਅੱਗੇ ਆਹ ਕਬੂਤਰ ਆਪਾਂ ਭੋਤ ਨੇ ਛੱਡਿਆ ਸੀਗਾ।
ਠੀਕ, ਆਹਾ ਆਹ ਫੜਾ ਦੇ ਫਿਰ ਬਾਈ ਮੈਨੂੰ ਆਹੀ ਪਹਿਲਾਂ ਮੇਰੇ ਗੁਆਂਢ।
ਆਹਾ ਹਾਂ ਹਾਂ, ਉੱਥੇ ਐਤਕੀ ਬਹੁਤ ਚੰਗਾ ਉੱਡਿਆ ਇਹ ਭੋਤ ਨੇ। ਇਹ ਭੋਤਨੇ ਵਾਲੇ ਦਾ ਪਿਓ ਆ ਇਹ, ਆਹਾ ਇਹਦਾ ਪੁੱਤ ਆਹ ਭੋਤਨੇ ਵਾਲਾ।
ਠੀਕ ਹੈ, ਠੀਕ ਹੈ, ਠੀਕ ਆ। ਆਹ ਜਿਹੜਾ ਕਬੂਤਰ ਮੈਂ ਫੜਾਇਆ
ਹਾਂ ਹਾਂ,
ਕਿਹੜੇ ਮਹੀਨੇ ਸੀ ਬਾਈ ਬਾਜੀ?
ਬਾਜੀ ਉਹਨਾਂ ਦਾ ਮਈ 'ਚ ਹੀ ਸੀਗੀ,
ਠੀਕ ਆ, ਗਰਮੀ ਸੀ ਉਹਦੇ।
ਬਹੁਤ ਪੂਰੀ ਗਰਮੀ ਸੀ ਬਾਜੀ। ਮੈਨੂੰ ਲੱਗਦਾ ਬਾਜੀ ਤਾਂ ਉਹਨਾਂ ਨੇ ਕਰਤੀ ਸੀ ਛੇ ਵਜੇ ਕੱਚੀ ਆ ਲੋਕਡਾਊਨ ਜਿਹਦਾ ਕਰਕੇ।
ਇਹ ਕਿਹੜੇ ਕਿਹੜੇ ਕਬੂਤਰ ਨੇ ਬਾਈ ਇਹ?
ਇਹ ਵਿੱਚ ਮੰਨ ਲਾ ਵੀ ਪੀਰਾਂ ਵਾਲੇ ਕਬੂਤਰ ਤੇ ਫੌਜੀ ਵਾਲੇ ਕਬੂਤਰਾਂ ਦਾ ਵਾ, ਫੌਜੀ ਧਮੋਟ ਵਾਲੇ ਕਬੂਤਰਾਂ ਚੋਂ।
ਛੱਡੀ ਉਹ ਕਵੀ ਹੂੰ ਠੀਕ ਹੈ।
ਹਾਂ, ਤੇ ਆਹ ਉਹਦਾ ਪਿਓ ਆ।
ਆਹ ਉਹਦਾ ਪਿਓ ਹਨਾ ਬਾਈ, ਆਹ ਭੂਤ ਨਾਲ ਜਿਹੜਾ ਦਿੱਤਾ ਸੀ ਬਾਈ ਉਹਦਾ ਪਿਓ ਆ।
ਨਹੀਂ ਨਹੀਂ, ਬੋਲਟ ਵਾਲੀ ਇਹ ਖਾਨਪੁਰ ਵਾਲੀ ਆ।
ਵਾਹ ਵਾਹ, ਕਬੂਤਰ। ਹਾਂ ਆਹ
ਬਾਈ ਨੇ ਆਪਾਂ ਨੂੰ ਦੱਸਿਆ ਵੀ ਜਿੰਨੀਆਂ ਬਣਾਏ ਆ ਕਬੂਤਰ ਵੀ ਆਪਦੀ ਸਮਝ ਨਾਲ ਹੀ ਬਣਾਇਆ, ਇਹ ਨਹੀਂ ਆਪਾਂ ਕਹਿ ਸਕਦੇ ਵੀ ਆਹ ਧੰਨੇ ਵਾਲਾ ਜੀ, ਆਹ ਗੁਰਦੇਵ ਵਾਲਾ ਜੀ, ਆਹ ਫਲਾਨੇ ਵਾਲਾ ਜੀ, ਉਹ ਚੀਜ਼ ਨਹੀਂ ਹੈਗੀ। ਹੁਣ ਦੇਖ ਸਕਦੇ ਤੁਸੀਂ ਇਹਦਾ ਵੀ ਰੰਗ ਬਾਹਲੇ ਕਬੂਤਰਾਂ ਨਾਲ ਮਿਲ ਜੂ, ਕਿੰਨੇ ਖਿਡਾਰੀਆਂ ਕੋਲ ਦੇਖੇ ਹੋਣਗੇ ਤੁਸੀਂ ਇਹਦੇ ਨਾਲ ਦੇ। ਆਹਾ ਬਾਈ
ਇਹ ਇਹ ਕਬੂਤਰੀ ਆਪਣੀ ਬੋਲਟ ਵਾਲੀ ਆ ਅੱਗੇ,
ਤੀਰ ਕੱਢਣ ਲੱਗ ਗਈ ਹੈ ਨਾ।
ਠੀਕ ਹੈ, ਜਿਹੜੀ ਬੁਲਟ ਜਿੱਤੀ
ਜਿਹੜੀ ਬੋਲਟ ਜਿੱਤੀ ਸੀ ਅਚਰਾ। ਇਹ ਕਬੂਤਰੀ ਆਪਣਾ ਸਭ ਤੋਂ ਵੱਡਾ ਨਾਂ ਕਬੂਤਰੀ ਇਹਨੇ ਕੀਤਾ।
ਇਹਨੇ ਬਣਾਇਆ,
ਹਾਂ, ਜਾਣੀ ਇਹ ਆਪਣੀ ਪੂਰੀ ਮਨਪਸੰਦ ਕਬੂਤਰੀ ਆ। ਇਹਦਾ ਆਪਾਂ ਨੂੰ ਬੰਦਾ ਬਾਹਰੋਂ ਫੋਨ ਲਾ ਕੇ ਆਪਾਂ ਨੂੰ ਲੱਖ ਰੁਪਈਆ ਦਿੰਦਾ ਸੀ, ਪਰ ਮੈਂ ਕਿਹਾ ਆਪਾਂ ਵੇਚਣੀ ਹੋਈ ਨਹੀਂ। ਇਹ ਕਬੂਤਰੀ ਆਪ ਬੁਲਟ ਜਿੱਤੀ ਹੋਈ ਆ।
ਆਪ ਜਿੱਤੀ ਵੀ ਆ।
ਹਾਂ, ਅਚਰਵਾਲ ਤੋਂ
ਥੱਲੇ ਵਾਲਾ
ਤਾਂ ਕਮੜੀ ਜੀ ਇਹਦੇ
ਹੂੰ ਇੱਧਰਲੀ ਸਾਈਡ ਇਹਦਾ ਵੀ ਜਾਂਦੇ ਨਹੀਂ ਹੋਣੇ ਹਨਾ।
ਜਮਾ ਹੀ ਨਹੀਂ। ਅਚਰਵਾਲ ਪਿੰਡ ਦੇਖ ਲੈ ਕਿਹੋ ਜਿਹਾ ਝੋਲੜਾ ਜਮਾ ਵਿੱਚ ਹੈਗੇ ਆ।
ਹੂੰ ਇਹਦੇ ਹੋਰ ਵੀ ਇਹਦੇ ਇਹਦੇ ਭੈਣ ਭਾਈ ਹੋਰ ਵੀ ਦੇਖੇ ਛੱਡ ਕੇ।
ਹਾਂ, ਜਮਾ ਹੀ ਨਹੀਂ ਜਾਂਦੇ, ਉਹ ਵੀ ਨਹੀਂ ਗਏ। ਆਹ ਕਬੂਤਰੀ ਉਦੋਂ ਖਾਨਪੁਰ ਜਿੱਤੀ ਸੀ, ਜਿੱਦਣ ਬਾਹਲੀ ਗਰਮੀ ਸੀ। ਕਬੂਤਰੀ ਉਦੋਂ ਖਾਨਪੁਰ ਜਿੱਤੀ ਸੀ, ਜਿੱਦਣ ਬਾਹਲੀ ਗਰਮੀ ਸੀ।
ਡੱਕੇ ਆ ਪੈਰਾਂ ਤੇ।
ਇਹਦੇ ਡੱਕਿਆ ਪੈਰਾਂ ਤੇ। ਇਹ ਖਾਨਪੁਰ ਜਿੱਤੀ ਸੀ ਕਬੂਤਰੀ ਆਪਣੀ।
ਇਹ ਨੀਲਾ ਦਿਖਾ ਪਰਲੀ
ਉਦੋਂ ਬਹੁਤ ਗਰਮੀ ਸੀ, ਇੱਕ ਸੌ ਦਸ ਕਬੂਤਰ ਛੁੱਟੇ ਸੀ।
ਆਹ ਬਾਈ ਕਿਵੇਂ ਆਉਂਦੀ ਆ ਜਾਂ ਐਂ ਛੋਟੀ ਆ ਇਹ?
ਨਹੀਂ, ਇਹਦੇ ਮੈਨੂੰ ਤਾਂ ਵਿੱਚੋਂ ਆਉਂਦੀ ਹੋਈ ਆ।
ਆਉਂਦੀ ਆ ਹਨਾ।
ਹਾਂ ਹਾਂ
ਹਾਂ ਆਉਂਦੀ ਆ ਬਾਈ, ਆਹ ਆਹ ਸਹੀ ਹੈ।
ਹਾਂ, ਉਦੋਂ ਇੱਕ ਸੌ ਦਸ ਕਬੂਤਰ ਸੀ ਗੱਗੇ। ਇਹ ਕਬੂਤਰੀ ਨਜਾਇਜ਼ ਹੀ ਉੱਡੀ ਉੱਥੇ, ਛੇ ਵਜੇ ਬੈਠੀ। ਉਦੋਂ ਟੈਂਪਰੇਚਰ ਤਰਤਾਲੀ ਤਰਤੂਲੀ ਪਲੱਸ ਸੀ।
ਠੀਕ ਹੈ।
ਹਾਂ, ਬਹੁਤ ਜ਼ਿਆਦਾ ਚੰਗੀ ਉੱਡੀ ਕਬੂਤਰੀ। ਹੁਣ ਝਾੜ ਜੇ ਪਈ ਹੋਈ ਆ, ਥੋੜ੍ਹੀ ਜਿਹੀ ਢਿੱਲੀ ਹੋ ਗਈ ਸੀ, ਜਾਣੀ ਹੁਣ ਠੀਕ ਆ। ਇਹ ਦੋ ਤਿੰਨ ਕਬੂਤਰੀਆਂ ਆਪਣੀਆਂ ਗਿਫਟ ਹੀ ਆ। ਆਹ ਕਬੂਤਰ ਨੀਲਾ ਬਾਈ, ਇਹ ਇਹ ਪੁੰਨੂ ਵਾਲਾ ਕਬੂਤਰ ਆ।
ਇਹ ਕਿਹਤੋਂ ਲਿਆਂਦਾ ਬਾਈ ਇਹ?
ਇਹ ਆਪਾਂ ਯਾਰ ਮੁੱਲ ਹੀ ਲਿਆ ਕਿਸੇ ਤੋਂ, ਇਹ ਵੀਹ ਕੁ ਹਜ਼ਾਰ ਦਾ ਲਿਆ।
ਕਿੰਨੇ ਦਾ? ਕੀ ਤੋਂ ਬਾਈ ਕਿੱਥੇ?
ਮੈਂ ਤੇ ਸੁੱਖਾ ਲੈ ਕੇ ਆਏ ਸੀ ਉਧਰੋਂ, ਅਠਾਹਠ ਚੋਂ ਹੀ ਕਿਸੇ ਬੰਦੇ ਕੋਲੇ ਸੀਗਾ।
ਅੱਛਾ,
ਹਾਂ, ਉਧਰੋਂ ਲਿਆਂਦਾ ਸੀ, ਬਾਜੀ ਬੂਜੀ ਛੱਡਿਆ ਸੀ ਉਹਨਾਂ ਨੇ।
ਕਦੋਂ ਲਿਆਂਦਾ ਇਹ?
ਇਹਨੂੰ ਹੋ ਹੀ ਗਏ ਹੋਣਾ ਸੁੱਖੇ ਤਿੰਨ ਚਾਰ ਸਾਲ ਹੋ ਗਏ ਨਾ।
ਤਿੰਨ ਸਾਲ। ਤਿੰਨ ਚਾਰ ਸਾਲ।
ਉਧਰ ਬਾਜੀ ਛੱਡਿਆ ਸੀ ਸਾਡੇ ਸਾਹਮਣੇ, ਅਸੀਂ ਫਿਰ ਮੈਂ ਇਹ ਸੁੱਖਾ ਮੈਨੂੰ ਕਹਿੰਦਾ ਲੈਣ ਵਾਲਾ, ਮੈਂ ਕਿਹਾ ਚੱਲ ਲੈ ਲੈਨੇ ਆ।
ਚੁੰਨੀ ਤਾਂ ਫਟ ਗਈ।
ਹਾਂ, ਸਾਨੂੰ ਉਹੀ ਨੀਲੇ ਰੰਗ ਸਾਨੂੰ ਪਸੰਦ ਵੀ ਆ, ਤੇ ਅਸੀਂ ਫਿਰ ਮੈਂ ਤੇ ਇਹ ਸੁੱਖਾ ਲਿਆ
ਉੱਡੇ ਵੀ ਬੜਾ ਚੰਗਾ ਸੀ।
ਰੰਗ ਹੀ ਬੜਾ ਸੋਹਣਾ ਬਾਈ, ਹੋਰ ਹੀ ਹਿਸਾਬ ਦਾ ਯਾਰ।
ਸੀ। ਹਾਂ, ਤੇ ਇਹਦੀ ਲਾਤ ਵੀ ਬਹੁਤ ਉੱਡਦੀ ਆ। ਇਹ ਪਿਛਲੇ ਸਾਲ ਮੇਰੀ ਚਗਾਵੇਂ ਉੱਡੀ ਸੀ, ਬਹੁਤ ਚੰਗੀ ਉੱਡੀ ਇਹਦੀ ਧੀ।
ਲਾਲ ਚੀਨੇ ਕਾਲੇ ਚੀਨੇ, ਲਾਲ ਚੀਨੇ, ਲਾਲ ਚੀਨੇ
ਨੀਲੇ ਕੱਢਦਾ ਇਹ।
ਨੀਲੇ ਵੀ ਕੱਢਦਾ, ਲਾਲ ਚੀਨੇ ਵੀ ਕੱਢਦਾ, ਕਾਲੇ ਚੀਨੇ ਵੀ ਕੱਢਦਾ।
ਕਾਲੇ ਚੀਨੇ। ਆਹ ਦੇਖ ਲੈ ਰਸਾਨ ਵਾਲਿਆਂ ਦੇ ਰੰਗ,
ਆ ਆ ਆ ਕਬੂਤਰ ਜਿਹੜੇ ਹੈਗੇ ਆ ਸਾਹਨ ਵਾਲਾ ਆਪਣਾ ਬਲੱਡ, ਮੈਂ ਇੰਟਰਵਿਊ 'ਚ ਵੀ ਦੱਸਿਆ ਸੀ।
ਇਹ ਜਿਹੜੇ ਤਾਰੀ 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 ਬਾਈ ਕੇ ਆਏ
ਹਾਂ, ਤਾਰੀ ਕੇ ਘਰੋਂ ਆਇਆ ਇਹ, ਸਾਹਨ ਵਾਲਿਆਂ ਦੀ ਬਲੱਡ ਆ ਇਹ।
ਆਹ ਦੇਖ ਲੈ ਰੰਗ ਇਹਨਾਂ ਦੇ।
ਸਵਾਹ ਰੰਗੇ ਆ।
ਹਾਂ, ਆ ਵੀ ਕੱਢ ਦਿੰਦੇ ਆ ਇਹ। ਉਹ ਕਾਲੀ ਚੀਨੀ ਕਬੂਤਰੀ ਵੀ ਤੈਨੂੰ ਮੈਂ ਦਿਖਾਈ ਸੀ, ਉਹ ਆ ਲਾਲ ਚੀਨੀ,
ਆ ਕਬੂਤਰੀ ਆ ਇਹ ਯਾਰ, ਕਬੂਤਰਾਂ ਵਰਗੀ ਆ ਬਾਈ ਇਹ ਯਾਰ।
ਇਹ ਕਬੂਤਰੀ ਆ। ਹਾਂ, ਵੱਡੇ ਬੈੱਡ ਤੇ ਕੱਢਦੇ ਆ ਇਹ। ਉਹ ਜਿਹੜਾ ਕਬੂਤਰ ਸੀ ਬਾਈ ਕੋਲੇ ਸਾਹਨ ਨਿਹੰਗ ਵਾਲਿਆਂ ਦਾ ਸੀ।
ਅੱਛਾ,
ਹਾਂ, ਆਪਣੇ ਕੋਲੇ ਆ ਕੇ ਤਾਂ ਇਹਨੇ ਜੜ ਮੇਖ ਹੀ ਲਾਤੀਆਂ ਯਾਰ, ਜਾਣੀ ਤੂੰ ਪੁੱਛ ਹੀ ਨਾ, ਉਹ ਕਬੂਤਰ ਨੇ ਇੰਨੇ ਚੰਗੇ ਬੱਚੇ ਕੱਢੇ।
ਗੱਲ ਉਹੀ ਗੇਮ ਦੀ ਸਮਝ ਦੀ ਆ ਬਾਈ। ਕਬੂਤਰ ਤਾਂ ਲੋਕਾਂ ਕੋਲੇ ਬਾਹਲੇ ਤੋਂ ਬਾਹਲੇ ਭੈੜੇ ਹੁੰਦੇ ਆ, ਪਰ
ਹਾਂ, ਉਹ ਦਿਮਾਗ ਨਾਲ ਲੱਗ ਗਏ ਕਬੂਤਰ। ਹਾਂ,
ਆ ਵੀ ਰੰਗ ਸਾਨ ਵਾਲਿਆਂ ਦਾ ਵਾ।
ਜਿਹਨੂੰ ਗੇਮ ਦੀ ਸਮਝ ਆ ਗਈ ਆ ਗਈ।
ਨਹੀਂ ਇਹ ਨਹੀਂ ਹੈਗਾ ਸਾਹਨ ਵਾਲਿਆਂ ਦਾ। ਆਹ ਕਬੂਤਰ ਵੀ ਸਾਹਨ ਵਾਲਿਆਂ ਦਾ ਵਾ ਅੱਗੇ। ਆਹ ਕਬੂਤਰ ਵੀ ਸਾਹਨ ਵਾਲਿਆਂ ਦਾ।
ਦਿਖਾਓ।
ਹਾਂ, ਬਹੁਤ ਚੰਗਾ ਉੱਡਿਆ ਸੀ ਇਹ।
ਬਸ ਬਾਈ,
ਹਾਂ,
ਆ ਵੀ ਤੁਹਾਨੂੰ ਵਾਲਿਆਂ ਨੂੰ
ਇੱਕ ਆਹ ਕਬੂਤਰੀ ਦਿਖਾ ਦੇ ਬਸ। ਆਹ ਕਬੂਤਰੀ ਬਹੁਤ ਚੰਗੀ ਆ, ਆਹ ਵੀ ਪੁੰਨੂ ਵਾਲਿਆਂ ਦੀ ਆ।
ਇਹ ਵੀ ਉਹਨਾਂ ਚੋਂ
ਨੀਲੇ ਨਾਲ ਆਉਂਦਾ ਕਹਿੰਦਾ।
ਇਹਦੇ ਪਰ ਬਹੁਤ ਸੋਹਣੇ ਆ ਬਾਈ ਕਬੂਤਰ ਦੇ।
ਇਹਦੀ ਲਾਤ ਬਹੁਤ ਉੱਡਦੀ ਅੱਗੇ।
ਹੂੰ,
ਹਾਂ, ਆਹ ਵੀ ਕਬੂਤਰੀ ਬਹੁਤ ਚੰਗੀ ਆ, ਇਹਨਾਂ ਚੋਂ ਹੀ ਆ, ਨੀਲੇ ਆ ਜਿਹੜੇ, ਜਿਹਨਾਂ ਚੋਂ ਨੀਲਾ ਵਾ।
ਠੀਕ ਹੈ। ਉਹਦੀ ਉਹ ਉਹਦੀ ਕਢਾਈ ਆ ਇਹ, ਉਹਦੀ ਕਢਾਈ ਆ ਇਹ।
ਜਾਣੀ ਹੁਣ ਆਪਾਂ ਹੈ ਹਾਂ ਹੈ ਉਹਨਾਂ 'ਚ ਹੀ, ਪਰ ਉਹਦੀ ਨਹੀਂ ਹੈਗੀ ਇਹ, ਉਹਦੀ ਹੋਰ ਆ।
ਅੱਛਾ,
ਇਹ ਹੋਰ ਹੈ, ਉਹ ਕਬੂਤਰਾਂ ਚੋਂ ਹੀ ਨਸਲ।
ਪੁੰਨੂ ਵਾਲਿਆਂ
ਲੈਣ ਹੋਊ
ਹਾਂ, ਲੈਣ ਉਹੀ ਆ,
ਦੀ ਹੋਈ ਆ।
ਬਲੱਡ ਲਾਈਨ ਇੱਕ ਆ।
ਬਲੱਡ ਲਾਈਨ ਉਹਨਾਂ ਚੋਂ ਹੀ ਆ। ਜਾਣੀ ਆਪਾਂ ਨੂੰ ਪੁੰਨੂ ਵਾਲਿਆਂ ਦੀ ਕਹਿ ਕੇ ਦਿੱਤੀ ਆ। ਬਾਕੀ ਇਹਨਾਂ ਦਾ ਪਤਾ ਲੱਗ ਜਾਂਦਾ ਪੁੰਨੂ ਵਾਲੇ ਕਬੂਤਰਾਂ ਦਾ ਬਈ ਗਰਮੀ ਨੂੰ ਬਾਹਲੇ ਚੰਗੇ ਆ।
ਬਾਹਲੇ ਉੱਡਦੇ ਆ ਬਾਈ।
ਹਾਂ, ਗਰਮੀ ਨੂੰ ਚੰਗੇ ਆ, ਫਿਰ ਉਹ ਪਤਾ ਲੱਗ ਜਾਂਦਾ। ਨਹੀਂ ਆਏ ਹੁਣ ਕਦੇ ਇਹਨਾਂ ਤੇ ਲਿਖਿਆ ਤਾਂ ਹੈ ਨਹੀਂ ਵੀ ਪੁੰਨੂ ਵਾਲੇ ਆ।
ਇਹਦੇ ਪਰ ਬਹੁਤ ਸੋਹਣੇ ਆ ਬਾਈ ਕਬੂਤਰ ਦੇ।
ਹਾਂ
ਐ ਪਰ ਚੌੜੇ, ਕਬੂਤਰ ਦੇ ਪਰ ਚੌੜੇ ਹੁੰਦੇ ਨੇ, ਕਬੂਤਰੀ ਦਾ ਚੱਲ ਜੂ। ਕਬੂਤਰ ਦੇ ਪਰ ਤਾਂ ਲਾਜ਼ਮੀ ਚੌੜੇ ਹੋਣੇ ਹੀ ਹੋਣੇ ਚਾਹੀਦੇ ਆ। ਆ ਨਾ ਮਿਕਸਰ ਜੇ ਲੱਗਦਾ ਮੇਰੇ ਸਾਲੇ, ਕਬੂਤਰੀਆਂ ਕਬੂਤਰ ਇੱਕੋ ਜਿਹੇ ਹਨਾ ਕੰਮ।
ਹਾਂ।